ਜੋ ਆਊਗਾ ਮੌਕੇ ਤੇ ਕਰਾਂਗੇ।
ਆਹੋ, ਝੰਡੇ ਵਾਲੇ ਵੀ ਲੰਘ ਜਾਂਦੇ, ਉਹ ਗੱਟੇ ਵਾਲੇ।
ਆ ਗਏ, ਆ ਗਏ, ਆ ਗਏ, ਲਾ ਦੇ, ਲਾ ਦੇ ਬਲਕਾਰ। ਉਹ ਵੇਖ ਆ ਗਈ। ਕਰ ਉਹ ਬਲਕਾਰ ਯਾਰ, ਇਹਨੇ ਵੀ ਲਗਾਤਾ।
ਮਾਰ ਲਾ ਬਈ।
ਨਾ ਬਲਕਾਰ, ਲਾ ਦੇ, ਉਹ ਲੰਘ ਗਈ ਯਾਰ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੱਲ ਨੀ ਸੁਣਦੇ, ਹਾਏ ਹਾਏ!
ਹਾਏ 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 ਹਾਏ!
ਕਰੋ ਸਿਆਪਾ, ਹਾਏ ਹਾਏ!
ਹਾਏ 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 ਹਾਏ!
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਹੁਕਮ ਦਾ ਸਾਡੀ ਬੇਨਤੀ ਹੈ ਜੀ, ਦੇਖੋ, ਇੱਕ ਪਟਿਆਲੇ ਆਏ ਸੀ ਜੀ, ਉਹ ਤਾਂ ਸਾਡੇ ਨਾਲ ਵਾਅਦਾ ਕਰਕੇ ਗਏ ਸੀ, ਤੁਹਾਡੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਵਾਂਗੇ ਜੀ। ਹਾਲੇ ਤੱਕ ਤੁਹਾਨੂੰ ਕੋਈ ਉਹਦਾ ਜਵਾਬ ਨਹੀਂ ਦਿੱਤਾ। ਨਹੀਂ, ਹਾਲੇ ਤਾਂ ਉਹਦੇ ਸੱਤ ਨੇ ਜਾਣਾ ਜੀ, ਦੇਖੋ। ਦੇਖੋ, ਸੱਤ ਨੇ ਜਾਣਾ ਜੀ। ਦੇਖੋ, ਸਾਡੇ ਨਾਲ ਤੁਸੀਂ ਬੈਠ ਕੇ ਮੀਟਿੰਗ ਤਾਂ ਕਰ ਲਓ, ਕੋਈ ਤਾਂ ਕਰੋ, ਕਿਸੇ ਕੈਬਨਿਟ ਮੰਤਰੀ ਕੋਈ ਤਾਂ ਕਰ ਲਓ ਜੀ।
ਹਾਂ, ਤੁਸੀਂ ਕਰ
ਕਰੋ ਜੀ, ਕਰਾਓ, ਤੇ ਸਾਨੂੰ ਟਾਈਮ ਦਿਓ ਜੀ। ਜਿੱਥੇ ਕਹੋਗੇ ਅਸੀਂ ਆਵਾਂਗੇ, ਸਾਡੇ ਨੁਮਾਇੰਦੇ ਆਉਣਗੇ ਜੀ। ਜਲ ਸਪਲਾਈ, ਹਾਂਜੀ, ਸੈਨੀਟੇਸ਼ਨ ਕੰਟਰੈਕਟ ਵਰਕਰ।
ਤੁਹਾਡੇ ਮੰਤਰੀ ਨਾਲ ਕਰਾਉਣਾ ਮੀਟਿੰਗ ਜੀ?
ਕਰਾਓ ਜੀ, ਸਾਡੀ
ਤੁਹਾਡੀ ਮੀਟਿੰਗ ਪਹਿਲਾਂ ਮੈਂ ਜਿਹੜੀ ਸੀਗੀ, ਮੈਂ ਤੁਹਾਡੇ ਮੰਤਰੀ ਨਾਲ ਕਰਾ ਦਾਂ।
ਬਸ ਠੀਕ ਹੈ ਜੀ।
ਸਾਡੀ ਮੀਟਿੰਗ ਕਰਾ ਦਿਓ ਸਰ।
ਟਾਈਮ ਦੇ ਦਿਓ ਜੀ, ਜਿੱਥੇ ਕਹੋਗੇ ਅਸੀਂ ਆ ਜਾਵਾਂਗੇ। ਇਹ ਨੰਬਰ
ਨੰਬਰ ਲਿਖ ਦਿਓ, ਇੱਕ ਮਿੰਟ ਲਿਖ। ਕੋਈ ਦਿੱਕਤ ਭੇਜ ਦੇ।
ਕੋਈ ਗੱਲ ਹੀ ਨਹੀਂ ਹੈ। ਦੇਖੋ, ਇਹ ਸਰਕਾਰ ਦੇ ਨਾਰੇ ਲਾਉਣ ਦੀ ਲੋੜ ਨਹੀਂ।
ਨਹੀਂ, ਦੇਖੋ ਸਰ, ਅਸੀਂ ਦੇਖੋ
ਮੈਂ ਭੇਜ ਕੇ
ਰੁਕੇ ਨਹੀਂ ਨਾਲ ਦੀ ਨਾਲ।
ਗਰੀਬ ਬੰਦੇ ਨੇ ਸਾਰੇ ਜੀ, 10-10 ਹਜ਼ਾਰ, 10,000 ਮਿਲਦਾ ਸਰ, ਕੀ
ਪਤਾ ਕਰਾਂਗੇ, ਕਰਾਂਗੇ, ਕਰਾਂਗੇ। ਸਾਡੀ ਸਰਕਾਰ ਦਾ ਤਾਂ ਫੈਸਲਾ ਹੈ ਨਾ ਵੀ ਅਸੀਂ ਕਰਨਾ ਹੈ। ਅਸੀਂ ਤਾਂ ਕਰਾਂਗੇ।
ਤੁਹਾਡੇ ਤੇ ਸਾਨੂੰ ਆਸ ਹੈ ਜੀ ਸਰ। ਹਾਂਜੀ।
98145। ਹਾਂਜੀ, ਬਤਾ ਦਿੰਦੇ ਨੇ। 4055 ਜੀ। ਵਰਿੰਦਰ ਸਿੰਘ ਮੋਮੀ ਜੀ।
9900। ਹਾਂਜੀ ਹਾਂਜੀ, 15400 ਜੀ, 99 15400।
ਜੋੜੇ ਮਾਜਰੇ ਜੀ ਨੇ ਕਰਾਈ ਵੀ ਹੈ ਜੀ।
ਨਹੀਂ ਜੀ, ਹੋਈ ਨਹੀਂ ਸਰ।
ਹੋਈ ਨਹੀਂ।
ਸਰ ਬਲਕਾਰ ਸਿੰਘ ਜੀ।
ਕੀ ਨਾਮ ਤੁਹਾਡਾ?
ਕਰਾ ਦਿੰਦੇ ਡਨ ਜੀ ਹੁਣ।
ਠੀਕ ਹੈ, thank you.
ਨਹੀਂ ਕਰਾ ਸਕਦਾ ਮੈਂ, ਮੁੱਖ ਮੰਤਰੀ ਤਾਂ ਮੈਂ ਨਹੀਂ ਕਰਨਾ, ਬਾਅਦ ਕਰਾ ਦਾਂ।
ਹਾਂਜੀ ਹਾਂਜੀ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਸਿਹਤ ਮੰਤਰੀ ਘੇਰਿਆ ਗਾ, ਉਹ ਕਿਸ ਸੰਬੰਧ ਦੇ ਵਿੱਚ ਘੇਰਿਆ ਗਾ?
ਜੋ ਅੱਜ ਅਸੀਂ ਨੇ ਸਿਹਤ ਮੰਤਰੀ ਬਲਬੀਰ ਸਿੰਘ ਘੇਰਿਆ ਸੀ ਪੰਜਾਬ, ਉਹਦਾ ਇਹ ਸੰਬੰਧ ਸੀ ਕਿ 21 ਵਾਰ ਸਾਨੂੰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗਾਂ ਦੇ ਕੇ ਮੁੱਕਰ ਗਿਆ। ਉਹਦੇ ਰੋਸ ਵਜੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਐਲਾਨ ਕੀਤਾ ਹੋਇਆ ਸੀ ਕਿ ਜਿੱਥੇ ਵੀ ਮੁੱਖ ਮੰਤਰੀ ਪੰਜਾਬ ਜਾਂ ਇਹਨਾਂ ਦੇ ਸਿਹਤ ਮੰਤਰੀ ਜਾਂ ਹੋਰ ਮੰਤਰੀ, ਕੈਬਨਿਟ ਮੰਤਰੀ ਜਿੰਨੇ ਵੀ ਨੇ, ਉਹ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਿੱਥੇ ਵੀ ਜਾਣਗੇ, ਇਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਜਾਊਗਾ। ਇਸ ਲਈ ਅੱਜ ਸਿਹਤ ਮੰਤਰੀ ਬਲਬੀਰ ਸਿੰਘ ਬਰਾਸ ਪਿੰਡ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰਨ ਲਈ ਆਇਆ ਹੋਇਆ ਸੀਗਾ। ਉਸ ਨੂੰ ਅਸੀਂ ਨੇ ਘੇਰ ਕੇ ਸਵਾਲ ਕੀਤੇ ਅਤੇ ਨਾਅਰੇਬਾਜ਼ੀ ਕੀਤੀ ਕਿ ਸਾਨੂੰ ਮੁੱਖ ਮੰਤਰੀ ਨਾਲ ਮੀਟਿੰਗ ਕਿਉਂ ਨਹੀਂ ਕਰਵਾਈ ਜਾਂਦੀ। ਤਾਂ ਉਸਨੇ ਅੱਜ ਕਿਹਾ ਕਿ ਤੁਹਾਡੀ ਮੀਟਿੰਗ ਮੁੱਖ ਮੰਤਰੀ ਨਾਲ ਤਾਂ ਨਹੀਂ ਕਰਵਾ ਸਕਦੇ, ਕਿਉਂਕਿ ਮੁੱਖ ਮੰਤਰੀ ਗੁਜਰਾਤ ਗਿਆ ਹੋਇਆ। ਤਾਂ ਮੈਂ ਉਹਨਾਂ ਨੂੰ ਆਖਿਆ ਕਿ ਮੁੱਖ ਮੰਤਰੀ ਨੇ 7 ਤਰੀਕ ਨੂੰ ਗੁਜਰਾਤ ਜਾਣਾ, ਹਾਲੇ ਤਾਂ ਉਹ ਪੰਜਾਬ ਦੇ ਵਿੱਚ ਹੈ। ਤਾਂ ਉਹ ਕਹਿਣ ਲੱਗਿਆ ਕਿ ਤੁਹਾਡੀ ਹੋਰ ਕਿਸੇ ਕੈਬਨਿਟ ਮੰਤਰੀ ਨਾਲ ਜਾਂ ਤੁਹਾਡੇ ਜਲ ਸਪਲਾਈ ਜੋ ਮੰਤਰੀ ਜੋ ਬ੍ਰਹਮ ਸ਼ੰਕਰ ਜਿੰਪਾ ਜੀ ਨੇ, ਉਹਨਾਂ ਨਾਲ ਮੀਟਿੰਗ ਕਰਵਾਵਾਂਗੇ। ਤਾਂ ਮੈਂ ਆਖਿਆ ਵੀ ਸਾਡੀ ਮੀਟਿੰਗ ਕਰਵਾਈ ਜਾਵੇ ਅਤੇ ਸਾਡੀਆਂ ਮੰਗਾਂ ਤੇ ਮਸਲਿਆਂ ਦਾ ਹੱਲ ਕੀਤਾ ਜਾਵੇ।
ਧੰਨਵਾਦ ਜੀ।